ਕਾਂਡ ਨੌਵਾਂ। ਜੁੱਤੀਆਂ ਤਾਂ ਤੇਰੇ ਲਾਵਾਂ ਕੁੱਤਿਆ। ਸਰਦਾਰੋ ਹਰਖੀ ਬੈਠੀ ਸੀ ਤੇ ਮੈਂਗਲ ਨੂੰ ਕੌੜੇ ਬੋਲ ਸੁਣਾ ਰਹੀ ਸੀ। ਮੈਂਗਲ ਕਈ ਦਿਨਾਂ ਪਿੱਛੋਂ ਉਹਨਾਂ ਦੀ ਹਵੇਲੀ ਆਇਆ ਸੀ। ਦੁੱਲਾ ਜੰਗਲ ਪਾਣੀ ਗਿਆ ਹੋਇਆ ਸੀ, ਮੁੜਿਆ ਨਹੀਂ ਸੀ। ਸ਼ਾਇਦ ਖੂਹ ਦੀ ਚੌਕੜੀ ਉੱਤੇ ਆ ਬੈਠਾ ਹੋਵੇ। ਚੰਨੂ ਵੀ ਉਧਰ ਚੌਗਾਨ ਵਿੱਚ ਕੰਮ ਧੰਦੇ ਜੇ ਕਰਦਾ ਫਿਰਦਾ ਸੀ। ਉਹ ਦੋਵੇਂ ਵਿਹੜੇ ਦੀ ਨਿੰਮ ਤੋਂ ਪਰੇ ਮੰਜਾ ਡਾਹ ਕੇ ਬੈਠੇ ਸਨ। ਹਮੇਸ਼ਾ ਵਾਂਗ ਸਰਦਾਰੋ ਉਹਨਾਂ ਵਾਸਤੇ ਚਾਹ ਦੀਆਂ ਬਾਟੀਆਂ ਲੈ ਕੇ ਆਈ ਸੀ। ਸਰਦਾਰੋ ਦੀਆਂ ਅੱਖਾਂ ਵਿੱਚ ਪਾਣੀ ਸੀ। ਉਹਦਾ ਬੋਲ ਭਰੜਾਇਆ ਹੋਇਆ ਤੇ ਗੁੱਸੇ ਭਰਿਆ ਸੀ। ਉਹ ਇੱਕ ਦਿਨ ਸਵੇਰੇ ਸਵੇਰੇ ਪੌ ਫਟਣ ਤੋਂ ਪਹਿਲਾਂ ਜਦੋਂ ਚੌਗਾਨ ਵੱਲ ਗਏ ਸਨ ਤਾਂ ਸਰਦਾਰੋ ਨੇ ਖੱਡੂ ਨੂੰ ਪੁੱਛਿਆ ਸੀ, ਵੇ ਤੈਨੂੰ ਇਹ ਪਿੱਤੀ ਪੜ੍ਹਾਈ ਕੀਹਨੇ? ਤੂੰ ਆਪ ਤਾਂ ਇਹੋ ਜਿਹਾ ਹੈ ਨਹੀਂ ਸੀ। ਖੱਡੂ ਨੇ ਮੈਂਗਲ ਦਾ ਨਾਂ ਲਿਆ ਸੀ। ਦੱਸਿਆ ਕਿ ਬੰਨੇ ਵਿੱਚ ਜਦੋਂ ਉਹ ਊਠ ਲੈ ਕੇ ਜਾਂਦੇ ਹੁੰਦੇ ਤਾਂ ਉਹ ਉਹਨੂੰ ਇਹ ਗੱਲਾਂ ਸਿਖਾਉਂਦਾ ਰਹਿੰਦਾ ਸੀ। ਖੱਡੂ ਸ਼ਰਮਸ਼ਾਰ ਜਿਹਾ ਵੀ ਸੀ ਤੇ ਆਖ ਰਿਹਾ ਸੀ ਕਿ ਜੇ ਮੈਂਗਲ ਉਹਦੇ ਦਿਮਾਗ ਵਿੱਚ ਇਹ ਸ਼ਰਾਰਤਾਂ ਨਾ ਭਰਦਾ ਰਹਿੰਦਾ ਤਾਂ ਉਹਨੇ ਇੱਥੋਂ ਤੱਕ ਪਹੁੰਚਣਾ ਹੀ ਨਹੀਂ ਸੀ। ਪਰ ਪਤਾ ਨਹੀਂ ਕਿਵੇਂ ਫੇਰ ਉਹ ਇਹੀ ਸੋਚਦਾ ਰਹਿੰਦਾ ਸੀ। ਉਹਦੇ ਦਿਮਾਗ ਅੰਦਰ ਇੱਕ ਅੱਗ ਜਿਹੀ ਸੁਲਗਦੀ ਰਹਿੰਦੀ। ਉਹਦੇ ਦਿਮਾਗ ਨੂੰ ਇਹ ਗੱਲ ਸੁੱਖੇ ਦੀ ਕੂਕੀ ਵਾਂਗ ਚੜ੍ਹ ਗਈ ਸੀ। ਉਹਨੂੰ ਤਾਂ ਇਹ ਬਿਲਕੁਲ ਪਤਾ ਨਹੀਂ ਸੀ ਕਿ ਇਹ ਗੱਲਾਂ ਜੋ ਉਹ ਸੋਚ ਰਿਹਾ ਹੈ ਚੰਗੀਆਂ ਹਨ ਜਾਂ ਮਾੜੀਆਂ। ਇੱਕ ਮੈਂਗਲ ਮੇਰਾ ਸਾਲਾ ਖਹਿੜਾ ਨਹੀਂ ਛੱਡਦਾ ਸੀ। ਪਤਾ ਨਹੀਂ ਉਹਦੇ ਦਿਮਾਗ ਨੂੰ ਵੀ ਕੀ ਲਿੱਛ ਚੜ੍ਹੀ ਹੋਈ ਸੀ। ਆਖਰ ਉਹਨੇ ਗੱਲ ਮੁਕਾਈ ਸੀ, ਮਾਸੀ, ਤੂੰ ਤਾਂ ਮੇਰੇ ਹੱਡਾਂ 'ਚ ਰਚ ਗਈ ਸੀ, ਪਾਰੇ ਵਾਂਗੂੰ ਹਰਦਮ ਸੁਰਤ ਤੇਰੇ ਕੰਨੀ ਰਹਿੰਦੀ। ਹੁਣ ਤੂੰ ਚਾਹੇ ਰੱਖ ਲੈ, ਚਾਹੇ ਮਾਰ ਦੇ। ਮੈਂ ਮਾੜਾ ਕੀਤਾ ਤਾਂ ਜ਼ਹਿਰ ਦੇ ਦੇ ਮੈਨੂੰ, ਮੈਂ ਹੱਸ ਕੇ ਖਾ ਲੂੰਗਾ। ਸਰਦਾਰੋ ਨੇ ਉਹਦੇ ਗਲ ਉੱਤੋਂ ਦੀ ਬਾਂਹ ਕੱਢ ਕੇ ਉਹਦਾ ਸਿਰ ਆਪਣੀ ਛਾਤੀ ਨਾਲ ਘੁੱਟ ਲਿਆ ਸੀ ਤੇ ਆਖਿਆ, ਜਿਹੜੀ ਹੋਣੀ ਸੀ ਹੋ ਗਈ, ਹੁਣ ਐਂ ਆਪਦਾ ਚਿੱਤ ਭੈੜਾ ਨਾ ਕਰ, ਸਮਝ ਨਾਲ ਚੱਲ, ਮੈਂ ਤੈਨੂੰ ਪਿੱਛਾ ਨਹੀਂ ਦਿੰਦੀ। ਤੇ ਫੇਰ ਉਹ ਤੋਂ ਪਰੇ ਹੋ ਕੇ ਉਹ ਬੋਲੀ ਸੀ, ਖੱਡੂ, ਤੂੰ ਮੈਨੂੰ ਬਚਾ ਲਿਆ, ਨਹੀਂ ਤਾਂ ਮੈਂ। ਚਾਹ ਪੀਂਦਾ ਮੈਂਗਲ ਅੱਖਾਂ ਵਿੱਚ ਹੱਸਦਾ ਸੀ। ਸਰਦਾਰੋ ਉਹਨੂੰ ਬੋਲ ਕੁਬੋਲ ਕਰਦੀ ਤਾਂ ਉਹ ਮੂੰਹੋਂ ਤਾਂ ਕੁਝ ਨਾ ਬੋਲਦਾ, ਪਰ ਅੰਦਰੋਂ ਹੱਸਣ ਨਾਲ ਉਹਦੀਆਂ ਵੱਖੀਆਂ ਫਟਕਣ ਲੱਗਦੀਆਂ। ਖਾਲੀ ਬਾਟੀ ਉਹਨੇ ਪਰਾਂ ਰੱਖੀ ਤੇ ਮੰਜੇ ਦੀ ਪਿਛਲੀ ਬਾਹੀ ਨੂੰ ਹੱਥ ਪਾ ਕੇ ਬੈਠ ਗਿਆ। ਚੌੜਾ ਹੋ ਕੇ ਬੋਲਿਆ, ਮਾਸੀ, ਤੂੰ ਜਾਣ ਇਹ ਜਾਣੇ, ਮੈਂ ਤਾਂ ਇਹਨੂੰ ਕੁਝ ਨਹੀਂ ਆਖਿਆ। ਉਹਦੀਆਂ ਅੱਖਾਂ ਵਿੱਚ ਖਚਰੀ ਮੁਸਕਾਨ ਸੀ ਤੇ ਫੇਰ ਉਹ ਆਖਣ ਲੱਗਿਆ, ਮੈਂ ਤਾਂ ਇਹਨੂੰ ਕਹੂੰਗਾ ਖੂਹ 'ਚ ਛਾਲ ਮਾਰ, ਇਹ ਮਾਰੂਗਾ ਫਿਰ। ਖੂਹ 'ਚ ਛਾਲ ਤਾਂ ਮਰਵਾ ਤੀ ਫਿਰ ਤੂੰ, ਹੋਰ ਏਦੂੰ ਵੱਡੀ ਗੱਲ ਕੀ ਕਰੇਂਗਾ? ਸਰਦਾਰੋ ਜੂਠੇ ਭਾਂਡੇ ਚੁੱਕ ਕੇ ਲੈ ਗਈ। ਪਿੱਛੋਂ ਉਹ ਦੋਵੇਂ ਜਣੇ ਛੇਤੀ ਛੇਤੀ ਆਪਣੀਆਂ ਗੱਲਾਂ ਕਰਨ ਲੱਗੇ।
ਕਦੇ ਹੌਲੀ-ਹੌਲੀ ਬੋਲਦੇ ਤੇ ਕਦੇ ਉੱਚਾ ਹੱਸਦੇ। ਮੈਂਗਲ ਖੱਡੂ ਦੇ ਚੂੰਢੀ ਵੱਢਦਾ ਤਾਂ ਉਹ ਚੀਕ ਮਾਰਦਾ। ਸਿਆਲਾਂ ਵਿੱਚ ਖੱਡੂ ਤੇ ਚੰਨੂ ਰਾਤ ਨੂੰ ਦਰਵਾਜ਼ੇ ਵਿੱਚ ਸੌਂਦੇ। ਦੁੱਲਾ ਤੇ ਸਰਦਾਰੋ ਉੱਤੇ ਚੁਬਾਰੇ ਵਿੱਚ ਪੈਂਦੇ। ਉਹ ਆਥਣੇ ਹੀ ਕਿਸੇ ਵੇਲੇ ਮਿੱਥ ਲੈਂਦੇ ਕਿ ਉਹ ਉਸ ਨੂੰ ਸਵੇਰੇ ਸਦੇਹਾਂ ਜਗਾਉਣ ਆਵੇਗੀ। ਆਮ ਤੌਰ ਉੱਤੇ ਸਰਦਾਰੋ ਸੂਰਜ ਦੇ ਉਭਾਰ ਨਾਲ ਜਾਗਦੀ ਤੇ ਉੱਠ ਕੇ ਚਾਹ ਬਣਾਉਂਦੀ, ਪਰ ਜਿਸ ਦਿਨ ਖੱਡੂ ਨੂੰ ਜਗਾਉਣਾ ਹੁੰਦਾ ਤਾਂ ਉਹ ਪੌ ਫਟਣ ਤੋਂ ਪਹਿਲਾਂ ਹੀ ਉੱਠ ਖੜ੍ਹਦੀ ਸੀ। ਉਹ ਉੱਧਰ ਚੌਗਾਨ ਵੱਲ ਚਲੇ ਜਾਂਦੇ। ਚੌਗਾਨ ਵਿੱਚ ਕਿੱਕਰਾਂ, ਟਾਹਲੀਆਂ ਤੇ ਨਿੰਮ ਦੇ ਦਰੱਖਤ ਸਨ। ਰੁੱਖਾਂ ਦੀ ਛਾਂ ਵਿੱਚ ਹਨੇਰਾ ਘੁੱਪ ਹੁੰਦਾ। ਉਹ ਇੰਜ ਪੰਜਵੇਂ ਚੌਥੇ ਦਿਨ ਹੀ ਚੌਗਾਨ ਵਿੱਚ ਜਾਂਦੇ। ਐਨੇ ਨੂੰ ਪੌ ਫਟ ਚੁੱਕੀ ਹੁੰਦੀ ਤੇ ਚਾਨਣ ਫੈਲਣ ਲੱਗਦਾ। ਉਹ ਚਾਹ ਬਣਾਉਣ ਦੇ ਆਰ ਵਿੱਚ ਰੁੱਝ ਜਾਂਦੀ। ਖੱਡੂ ਦੁਬਾਰਾ ਰਜ਼ਾਈ ਵਿੱਚ ਆ ਵੜਦਾ। ਗਰਮੀ ਦੇ ਦਿਨਾਂ ਵਿੱਚ ਊਠ ਚੌਗਾਨ ਵਿੱਚ ਬੰਨ੍ਹੇ ਹੁੰਦੇ। ਚੰਨੂ ਖੂਹੀ ਕੋਲ ਵਿਹੜੇ ਵਿੱਚ ਸੌਂਦਾ ਤੇ ਸਰਦਾਰੋ ਦੁੱਲੇ ਕੋਲ ਚੁਬਾਰਿਆਂ ਅੱਗੇ ਮੰਜਾ ਡਾਹੁੰਦੀ। ਖੱਡੂ ਹਮੇਸ਼ਾ ਚੌਗਾਨ ਵਿੱਚ ਪੈਂਦਾ। ਇੱਕ ਖੂੰਜੇ ਜਿਹੇ ਮੰਜਾ ਡਾਹੁੰਦਾ। ਉਹ ਸਦੇਹਾਂ ਉੱਠ ਕੇ ਉਹਦੇ ਕੋਲ ਆਉਂਦੀ। ਦਿਨ ਮਹੀਨੇ ਲੰਘਦੇ ਜਾ ਰਹੇ ਸਨ। ਸਾਲ ਬੀਤਣ ਲੱਗੇ। ਸਿਲਸਿਲਾ ਜਾਰੀ ਸੀ। ਦੂਜੇ ਚੌਥੇ ਦਿਨ ਸਵੇਰੇ-ਸਵੇਰੇ ਬੰਨਿਆਂ ਵਿੱਚ ਊਠ ਲਿਜਾਣ ਤੋਂ ਪਹਿਲਾਂ ਮੈਂਗਲ ਉਹਨਾਂ ਦੀ ਹਵੇਲੀ ਆਉਂਦਾ ਤਾਂ ਸਰਦਾਰੋ ਉਹਨੂੰ ਛੇੜਦੀ, ਗੱਲੀਂ-ਗੱਲੀਂ ਉਹਨੂੰ ਠਿੱਠ ਕਰਦੀ। ਇੱਕ ਦਿਨ ਖੱਡੂ ਆਪਣੀ ਚਾਹ ਛੇਤੀ-ਛੇਤੀ ਪੀ ਕੇ ਚੌਗਾਨ ਵਿੱਚ ਊਠਾਂ ਵੱਲ ਤੁਰ ਗਿਆ। ਪਿੱਛੋਂ ਮੈਂਗਲ ਤੇ ਸਰਦਾਰੋ ਇਕੱਲੇ ਰਹਿ ਗਏ। ਨੇੜੇ-ਤੇੜੇ ਕਿਧਰੇ ਨਾ ਚੰਨੂ ਸੀ ਤੇ ਨਾ ਦੁੱਲਾ। ਮੈਂਗਲ ਕਹਿੰਦਾ, "ਮਾਸੀ, ਤੇਰਾ ਕੰਡਾ ਜਿਹਾ ਵੀ ਇੱਕ ਦਿਨ ਕੱਢਣਾ ਪਊ। ਇਉਂ ਨਹੀਂ ਤੂੰ ਹਟਦੀ ਜਦ ਖਦੀਆਂ ਕਰਨੋਂ, ਨਿੱਤ ਭੁੰਜੇ ਲਾਹੁੰਨੀ ਐਂ ਮੈਨੂੰ।" "ਚੁੱਪ ਕਰਕੇ ਬੈਠਾ ਰਹਿ ਵੇ, ਕੀ ਕੰਡਾ ਕੱਢੇਂਗਾ ਤੂੰ ਮੇਰਾ? ਆਹ ਛਿੱਤਰ ਦੀਂਹਦਾ ਏ?" ਸਰਦਾਰੋ ਨੇ ਆਪਣੇ ਪੈਰ ਨੂੰ ਹੱਥ ਲਾਇਆ। "ਜੁੱਤੀ ਦਿਖਾਉਣੀ ਐ ਤਾਂ ਆਪਣੀ, ਸਤਿ ਸ੍ਰੀ ਅਕਾਲ, ਐਦੂੰ ਮੁੜ ਕੇ ਨਹੀਂ ਆਉਂਦਾ ਮੈਂ ਬੱਸ ਤੁਹਾਡੇ।" ਉਹਦੀ ਲਾਚੜ ਗਾਇਬ ਸੀ। "ਨਹੀਂ ਆਏਂਗਾ? ਜੁੱਤੀ ਫੇਰ ਵੀ ਤਿਆਰ ਐ। ਕਿਉਂ ਨਹੀਂ ਆਏਂਗਾ?" ਸਰਦਾਰੋ ਦੀ ਜੁੱਤੀ ਵਿੱਚ ਅੰਤਾਂ ਦਾ ਮੋਹ ਸੀ। ਤੇ ਫੇਰ ਖੱਡੂ ਨਾਲ ਸਰਦਾਰੋ ਦਾ ਭਾਜ ਖੁੱਲ੍ਹ ਗਿਆ। ਦੁੱਲਾ ਸਰਦਾਰੋ ਉੱਤੇ ਬੇਹੱਦ ਖਫ਼ਾ ਸੀ। ਖੱਡੂ ਉਸੇ ਦਿਨ ਘਰੋਂ ਭੱਜ ਗਿਆ। ਵੱਡੀ ਕੁੜੀ ਕਰਮੋ ਆਈ ਸੀ। ਖੱਡੂ ਨੂੰ ਉਹਦੇ ਵੱਡੇ ਭਰਾਵਾਂ ਕੋਲੋਂ ਬੁਲਾ ਕੇ ਉਹਦਾ ਵਿਆਹ ਕਰ ਦਿੱਤਾ ਗਿਆ, ਨਾਲ ਹੀ ਚੰਨੂ ਦਾ ਵਿਆਹ ਵੀ। ਜਿੰਨਾ ਚਿਰ ਤੱਕ ਖੱਡੂ ਨੂੰ ਘਰੋਂ ਕੱਢ ਨਹੀਂ ਦਿੱਤਾ ਗਿਆ, ਸਰਦਾਰੋ ਮਾਪਿਆਂ ਕੋਲ ਅਬੋਹਰ ਹੀ ਟਿਕੀ ਰਹੀ। ਫੇਰ ਮੈਂਗਲ ਦਾ ਚੰਨੂ ਨਾਲ ਸਾਥ ਹੋ ਗਿਆ। ਸਰਦਾਰੋ ਅਬੋਹਰ ਤੋਂ ਆ ਚੁੱਕੀ ਸੀ। ਦੁੱਲੇ ਨੇ ਕਈ ਊਠ ਵੇਚ ਦਿੱਤੇ। ਉਹਦਾ ਦਿਲ ਟੁੱਟ ਗਿਆ ਸੀ। ਸਰਦਾਰੋ ਨਾਲ ਬੱਸ ਉਹ ਨਿਭਾਉਂਦਾ ਹੀ ਸੀ। ਉਹਦੀ ਧੀ ਕਰਮੋ ਵੀ ਉਹਨੂੰ ਇਹੀ ਸਮਝਾ ਕੇ ਗਈ ਸੀ। ਕਹਿੰਦੀ ਸੀ, "ਜਿਹੜਾ ਹੋ ਗਿਆ ਮਿੱਟੀ ਪਾ ਦੇ ਬਾਪੂ, ਬਹੁਤਾ ਕਲਪੇਂਗਾ ਤਾਂ ਤੇਰੀ ਈ ਦੇਹ ਘਟੂ।" ਉੱਧਰ ਧੌਂਕਲ ਨੇ ਵੀ ਕਈ ਊਠ ਵੇਚ ਦਿੱਤੇ।
ਦੋ ਤਿੰਨ ਪਸ਼ੂ ਰੱਖੇ, ਬਸ ਉਹਦਾ ਜੂਨ ਗੁਜ਼ਾਰਾ ਹੋਈ ਜਾਂਦਾ। ਦੋ ਤਾਂ ਜੀਅ ਸਨ, ਕੋਈ ਜਵਾਕ ਜੱਲਾ ਨਹੀਂ ਸੀ। ਮੈਂਗਲ ਹੁਣ ਘਰ ਦੇ ਕੰਮਾਂ ਵਿੱਚ ਦਿਲਚਸਪੀ ਘੱਟ ਲੈਂਦਾ, ਫੇਰੇ ਤੋਰੇ ਉੱਤੇ ਬਹੁਤਾ ਰਹਿੰਦਾ। ਕਦੇ ਕਿਸੇ ਰਿਸ਼ਤੇਦਾਰੀ ਵਿੱਚ ਚਲਿਆ ਜਾਂਦਾ, ਕਦੇ ਕਿਸੇ ਰਿਸ਼ਤੇਦਾਰੀ ਵਿੱਚ ਮੇਲੇ ਦੇਖਣ ਜਾਂਦਾ, ਮੰਡੀ ਨੂੰ ਤੁਰਿਆ ਰਹਿੰਦਾ। ਦੁੱਲੇ ਦੀ ਹਵੇਲੀ ਮੈਂਗਲ ਜ਼ਰੂਰ ਗੇੜਾ ਮਾਰਦਾ, ਨਿੱਤ ਵਾਂਗ ਹੀ ਜਾਂਦਾ। ਸਵੇਰੇ ਸਵੇਰੇ ਜਾਂਦਾ ਜਾਂ ਆਥਣ ਨੂੰ। ਸਰਦਾਰੋ ਨਾਲ ਅੱਡ ਬਹਿ ਕੇ ਗੱਲਾਂ ਮਾਰਦਾ। ਦੁੱਲੇ ਨੂੰ ਉਹਦੇ ਉੱਤੇ ਕੋਈ ਸ਼ੱਕ ਸ਼ੁਬ੍ਹਾ ਨਹੀਂ ਸੀ। ਉਹਦੇ ਲਈ ਤਾਂ ਮੈਂਗਲ ਚੰਨੂ ਵਾਂਗ ਸੀ। ਉਹਨੂੰ ਇਹ ਯਕੀਨ ਸੀ ਕਿ ਮੈਂਗਲ ਚੰਨੂ ਕਰਕੇ ਉਹਨਾਂ ਦੇ ਘਰ ਆਉਂਦਾ ਹੈ। ਮੈਂਗਲ ਚੰਨੂ ਦੀ ਬਹੂ ਵੱਲ ਕਦੇ ਅੱਖ ਭਰ ਕੇ ਨਹੀਂ ਝਾਕਿਆ ਸੀ। ਜਦੋਂ ਮੈਂਗਲ ਆਉਂਦਾ, ਗਾਨੀ ਆਪ ਹੀ ਉਹਦੇ ਸਾਹਮਣੇ ਨਹੀਂ ਆਉਂਦੀ ਸੀ। ਚੰਨੂ ਤੇ ਮੈਂਗਲ ਊਠ ਲੈ ਕੇ ਹੁਣ ਬੰਨਿਆਂ ਨੂੰ ਇਕੱਠੇ ਨਹੀਂ ਜਾਂਦੇ ਸਨ। ਮੈਂਗਲ ਤਾਂ ਊਠਾਂ ਦਾ ਕੰਮ ਲਗਭਗ ਛੱਡ ਹੀ ਗਿਆ ਸੀ। ਉਹ ਧੌਂਕਲ ਦੇ ਕਹਿਣੇ ਵਿੱਚ ਨਹੀਂ ਸੀ, ਮਨ ਮਰਜ਼ੀ ਕਰਦਾ। ਚੰਨੂ ਜ਼ਰੂਰ ਬੰਨੇ ਵਿੱਚ ਜਾਂਦਾ। ਇਹ ਤਿੰਨ ਚਾਰ ਜੋ ਪਸ਼ੂ ਸਨ, ਉਸੇ ਦੇ ਸਨ। ਦੁੱਲਾ ਤਾਂ ਉਦਾਸ ਰਹਿੰਦਾ, ਉਹਨੂੰ ਊਠਾਂ ਵਿੱਚ ਕੋਈ ਦਿਲਚਸਪੀ ਨਹੀਂ ਰਹਿ ਗਈ ਸੀ। ਚੰਨੂ ਕੋਈ ਰਾਏ ਮਸ਼ਵਰਾ ਕਰਦਾ ਤਾਂ ਪਿਓ ਪੁੱਤ ਗੱਲਾਂ ਕਰ ਲੈਂਦੇ। ਚੰਨੂ ਇੱਕ ਸੱਜਰ ਸੂਈ ਮੱਝ ਵੀ ਲੈ ਆਇਆ। ਦੁੱਲੇ ਨੇ ਹੀ ਉਹਨੂੰ ਇਹ ਮੱਝ ਲੈ ਕੇ ਦਿੱਤੀ ਸੀ। ਅਖੇ ਬੋਤੀ ਦੇ ਦੁੱਧ ਨਾਲ ਕੀ ਬਣਦਾ ਹੈ, ਨਹਿਰੂ ਦੀ ਉਮਰ ਹੈ, ਇਹਨੂੰ ਮੈਂਸ ਦਾ ਦੁੱਧ ਦਿਆ ਕਰੋ, ਮੱਖਣੀ ਚਟਾਇਆ ਕਰੋ। ਗਾਨੀ ਸਹੁਰੀ ਨੇ ਵੀ ਕੀ ਦੇਖਿਆ ਆਪਣੇ ਘਰ ਦਾ, ਇਹ ਵੀ ਖੁੱਲ੍ਹਾ ਖਾਊ ਪੀਊਗੀ, ਲੱਸੀ ਹੋ ਜਾਇਆ ਕਰੂ, ਜੱਟਾਂ ਦੇ ਘਰੀਂ ਡਿਬਰਾ ਫੜ ਕੇ ਜਾਂਦੇ ਆਂ। ਅੰਦਰ ਗਤੀ ਦੁੱਲਾ ਇਹ ਵੀ ਚਾਹੁੰਦਾ ਸੀ ਕਿ ਸਰਦਾਰੋ ਖੁੱਲ੍ਹਾ ਖਾਵੇ ਪੀਵੇ ਤਾਂ ਕਿ ਉਹ ਖੁਸ਼ ਰਹੇ, ਉਹਦਾ ਜੀਅ ਲੱਗਿਆ ਰਹੇ, ਉਹ ਇੱਥੇ ਟਿਕੀ ਰਹੇ। ਉਹ ਚੜ੍ਹਦੇ ਤੋਂ ਚੜ੍ਹਦਾ ਕੱਪੜਾ ਪਹਿਨਦੀ, ਦੁੱਧ ਪੀਂਦੀ, ਦਾਲ ਸਬਜ਼ੀ ਵਿੱਚ ਘਿਓ ਉੱਤੋਂ ਦੀ ਤਰਦਾ। ਉਹਦੇ ਹੱਥਾਂ ਨੂੰ ਵਰਜਣ ਵਾਲਾ ਕੌਣ ਸੀ? ਪੰਜ ਕਰੇ, 50 ਕਰੇ, ਸਰਦਾਰੋ ਗਾਨੀ ਨੂੰ ਵੀ ਬਰਾਬਰ ਦਾ ਰੱਖਦੀ। ਇਉਂ ਖੁੱਲ੍ਹਾ ਸੁਭਾਅ ਸੀ ਸਰਦਾਰੋ ਦਾ। ਜਦੋਂ ਹੁਣ ਮੈਂਗਲ ਚੰਨੂ ਕੋਲ ਆਉਂਦਾ, ਸਰਦਾਰੋ ਉਹਨਾਂ ਕੋਲ ਆ ਬੈਠਦੀ। ਉਹ ਇੱਧਰ ਉੱਧਰ ਦੀਆਂ ਸਧਾਰਨ ਗੱਲਾਂ ਕਰਦੇ। ਦੁੱਲਾ ਚੁਬਾਰੇ ਵਿੱਚੋਂ ਥੱਲੇ ਨਹੀਂ ਉਤਰਦਾ ਸੀ ਜਾਂ ਬਸ ਖੂਹ ਦੀ ਚੌਂਕੜੀ ਉੱਤੇ ਜਾ ਬੈਠਦਾ ਤੇ ਲੋਕਾਂ ਦੀਆਂ ਗੱਲਾਂ ਸੁਣਦਾ। ਜਦੋਂ ਚੰਨੂ ਉੱਠ ਕੇ ਹਵੇਲੀ ਵਿੱਚ ਹੀ ਕਿਧਰੇ ਇੱਧਰ ਉੱਧਰ ਜਾਂਦਾ ਤਾਂ ਸਰਦਾਰੋ ਮੈਂਗਲ ਕੋਲ ਆਪਣਾ ਦੁੱਖ ਲੈ ਕੇ ਬੈਠ ਜਾਂਦੀ, ਅੱਖਾਂ ਭਰ ਲੈਂਦੀ, ਖੱਡੂ ਦੀਆਂ ਗੱਲਾਂ ਕਰਦੀ। ਉਹ ਉਹਨੂੰ ਬਹੁਤ ਯਾਦ ਆਉਂਦਾ ਸੀ, ਉਹਦੇ ਦਿਲ ਵਿੱਚੋਂ ਨਿਕਲਦਾ ਨਹੀਂ ਸੀ। ਇੱਕ ਦਿਨ ਮੈਂਗਲ ਉਹਨੂੰ ਕਹਿਣ ਲੱਗਿਆ, ਮਾਸੀ, ਤੂੰ ਉੱਧਰ ਨਾ, ਉਹ ਤਾਂ ਹੁਣ ਆਉਂਦਾ ਨਹੀਂ, ਪਿਓ ਨੇ ਜਦੋਂ ਇੱਕ ਵਾਰੀ ਧੱਕਾ ਦੇ ਤਾ, ਨਾਲੇ ਉਹਦਾ ਛੱਡ ਖਹਿੜਾ, ਜਿਵੇਂ ਤੂੰ ਉਹਨੂੰ ਦਿਲ 'ਚ ਲਈ ਬੈਠੀ ਐਂ, ਕੀ ਪਤਾ ਉਹ ਤੈਨੂੰ ਯਾਦ ਕਰਦਾ ਹੈ ਕਿ ਨਹੀਂ, ਉਹਦਾ ਵਿਆਹ ਹੋ ਗਿਆ, ਉਹ ਤਾਂ ਆਪਦੀ ਤੀਵੀਂ ਦਾ ਹੈ ਹੁਣ ਮਾਸੀ। ਹਾਏ ਵੇ, ਕੀ ਕਰਾਂ ਮੈਂ, ਕਿੱਧਰ ਨੂੰ ਜਾਵਾਂ, ਇਉਂ ਕਿਵੇਂ ਕੱਢ ਦਿਆਂ ਅੰਦਰੋਂ ਉਹਨੂੰ, ਫੇਰ ਕਿਵੇਂ ਦਿਨ ਨਿਕਲਣਗੇ ਤੇਰੇ?
ਉਹਨੇ ਆਉਣਾ ਨਹੀਂ, ਤੂੰ ਦਿਲ ਧਰਨਾ ਨਹੀਂ, ਇਉਂ ਤਾਂ ਫਿਰ ਜ਼ਿੰਦਗਾਨੀ ਰੁਲ ਜੂ ਤੇਰੀ। ਮੈਨੂੰ ਇਸ ਦੁੱਲੇ 'ਚੋਂ ਬੁੱਢੇ ਬੋਕ ਵਰਗਾ ਮੁਸ਼ਕ ਮਾਰਦਾ। ਇਹਦੇ ਗੰਦੇ ਸਾਹ ਮੇਰੀਆਂ ਨਾਸਾਂ ਨੂੰ ਚੜ੍ਹ ਜਾਂਦੇ ਨੇ। ਹੌਂਕਦਾ ਫੇਰ ਜਿਵੇਂ ਦੂਰੋਂ ਭੱਜ ਕੇ ਆਇਆ ਖਰਸ ਖਾਧਾ ਕੁੱਤਾ ਸਾਹ ਲੈਂਦਾ ਹੋਵੇ। ਮੇਰੀ ਸਿਉਨੇ ਵਰਗੀ ਦੇਹ ਭੰਗ ਦੇ ਭਾਣੇ ਰੁੜ੍ਹੀ ਜਾਂਦੀ ਐ। ਤੂੰ ਐਂ ਕਰੀਂ ਮਾਸੀ, ਤੜਕੇ ਲੋ ਲੱਗਣ ਤੋਂ ਪਹਿਲਾਂ ਜਦੋਂ ਗੇਂਦਾ ਝਿਉਰ ਪਹਿਲਾ ਬੋਕਾ ਲਾਉਂਦਾ ਤੇ ਉੱਚਾ ਬੋਲ ਕੱਢਦਾ, ਰਾਮ ਬਈ ਓਏ, ਉਦੋਂ ਉੱਠ ਖੜ੍ਹੀਂ। ਕਹਿ ਕੇ ਮੈਂਗਲ ਚੁੱਪ ਹੋ ਗਿਆ ਤੇ ਸਰਦਾਰੋ ਦੇ ਮੂੰਹ ਵੱਲ ਝਾਕਣ ਲੱਗਿਆ। ਸਰਦਾਰੋ ਦੀਆਂ ਅੱਖਾਂ ਚੌੜੀਆਂ ਹੋ ਗਈਆਂ, ਚਿਹਰਾ ਗੰਭੀਰ ਸੀ। ਬੋਲੀ, ਹਾਂ, ਗਾਹਾਂ ਗੱਲ ਕਰ, ਮੈਂ ਉੱਧਰੋਂ ਖੇਤਾਂ ਵੰਨੀ ਦੀ ਆਊਂ, ਕੰਧ ਟੱਪੂੰਗਾ ਮੈਂ। ਮੈਂਗਲ ਨੇ ਗੱਲ ਕਹਿ ਕੇ ਦੂਜੇ ਪਾਸੇ ਮੂੰਹ ਭੁੰਵਾ ਲਿਆ। ਆਪਣੀ ਜਾਨ ਵਿੱਚ ਦੇਖਣ ਲੱਗਿਆ ਕਿ ਕੋਈ ਨੇੜੇ ਤੇੜੇ ਸੁਣਦਾ ਤਾਂ ਨਹੀਂ। ਅਸਲ ਵਿੱਚ ਉਹਦਾ ਮਨ ਥਾਲੀ ਦੇ ਪਾਣੀ ਵਾਂਗ ਡੋਲ੍ਹ ਗਿਆ ਸੀ। ਇਹ ਗੱਲ ਕਹਿ ਕੇ ਡਰ ਸੀ ਪਤਾ ਨਹੀਂ ਉਹ ਕੀ ਜਵਾਬ ਦੇਵੇਗੀ। ਸਰਦਾਰੋ ਰੋਣ ਲੱਗ ਪਈ, ਤ੍ਰਿਪ ਤ੍ਰਿਪ ਹੰਝੂ ਡਿੱਗੀ ਜਾਣ। ਉਹ ਉਹਦੇ ਵੱਲ ਲਗਾਤਾਰ ਝਾਕ ਵੀ ਰਹੀ ਸੀ। ਉਹਦੀਆਂ ਅੱਖਾਂ ਢਾਂਡੇ ਦੀਆਂ ਅੱਖਾਂ ਵਾਂਗ ਫੈਲੀਆਂ ਹੋਈਆਂ ਸਨ। ਅੱਖਾਂ ਵਿੱਚ ਹੀ ਉਹ ਕੀ ਕਹਿ ਰਹੀ ਸੀ, ਕੀ ਪੁੱਛ ਰਹੀ ਸੀ, ਮੈਂਗਲ ਨੂੰ ਕੋਈ ਸਮਝ ਨਹੀਂ ਸੀ। ਉਹ ਉੱਥੋਂ ਉੱਠਿਆ ਤੇ ਚੌਗਾਨ ਵੱਲ ਚੰਨੂ ਕੋਲ ਚਲਿਆ ਗਿਆ। ਉਹਦੇ ਨਾਲ ਬੇਮਤਲਬ ਜਿਹੀਆਂ ਦੋ ਚਾਰ ਗੱਲਾਂ ਕੀਤੀਆਂ ਤੇ ਫੇਰ ਹਵੇਲੀ ਵਿੱਚੋਂ ਬਾਹਰ ਹੋ ਗਿਆ। ਆਪਣੇ ਘਰ ਨੂੰ ਤੁਰਿਆ ਜਾਂਦਾ ਉਹ ਸੋਚ ਰਿਹਾ ਸੀ ਕਿ ਸਰਦਾਰੋ ਨੇ ਉਹਦੀ ਗੱਲ ਦਾ ਬੁਰਾ ਮਨਾਇਆ ਜਾਂ ਚੰਗਾ ਸਮਝਿਆ, ਕੋਈ ਸਮਝ ਨਹੀਂ ਲੱਗਦੀ। ਰਾਤ ਨੂੰ ਵੀ ਪਿਆ ਇਹੀ ਗਿਣਤੀਆਂ ਮਿਣਤੀਆਂ ਕਰਦਾ ਰਿਹਾ। ਅਖੀਰ ਇਹ ਫੈਸਲਾ ਕਰਕੇ ਸੁੱਤਾ ਕਿ ਉਹ ਜਾਵੇਗਾ ਜ਼ਰੂਰ। ਗੇਂਦਾ ਝਿਉਰ ਪੌ ਫਟਣ ਤੋਂ ਪਹਿਲਾਂ ਖੂਹ ਉੱਤੇ ਜਾਂਦਾ, ਬੋਕਾ ਤੇ ਲੱਜ ਝੋਟੇ ਉੱਤੇ ਲੱਦ ਲੈਂਦਾ, ਝੋਟੇ ਦੀ ਬੀਂਡੀ ਵੀ। ਉਹਦਾ ਛੋਟਾ ਮੁੰਡਾ ਉਹਦੇ ਨਾਲ ਹੁੰਦਾ। ਉਹਦੇ ਵਾਂਗ ਹੀ ਹੱਡਾਂ ਪੈਰਾਂ ਦਾ ਖੁੱਲ੍ਹਾ ਸੀ ਤੇ ਸਰੀਰ ਦਾ ਨਰੋਆ। ਬੀਂਡੀ ਵਿੱਚ ਕਿੱਲੀ ਫਸਾ ਕੇ ਛਾਲ ਮਾਰਦਾ ਤੇ ਲੱਜ ਉੱਤੇ ਬੈਠ ਜਾਂਦਾ। ਗੇਂਦਾ ਜਦੋਂ ਪਹਿਲਾ ਬੋਕਾ ਖੂਹ ਵਿੱਚ ਛੱਡਦਾ ਤਾਂ ਉੱਚਾ ਉੱਚਾ ਬੋਲ ਕੇ ਕੋਈ ਰਾਗ ਅਲਾਪਦਾ। ਉਹਦਾ ਬੋਲ ਸਾਰੇ ਪਿੰਡ ਵਿੱਚ ਸੁਣਦਾ ਸੀ। ਬੋਕਾ ਭਰ ਕੇ ਉਤਾਂਹ ਆਉਂਦਾ ਤਾਂ ਉਹ ਬਹੁਤ ਉੱਚਾ ਬੋਲਦਾ, ਰਾਮ ਬਈ ਓਏ। ਗੇਂਦੇ ਦਾ ਬੋਲ ਸੁਣ ਕੇ ਸੁਆਣੀਆਂ ਆਪਣੇ ਮੰਜੇ ਛੱਡਦੀਆਂ ਤੇ ਕੰਮਾਂ ਧੰਦਿਆਂ ਵਿੱਚ ਜੁਟ ਜਾਂਦੀਆਂ। ਗੇਂਦਾ ਬੋਕੇ ਡੋਲ੍ਹਦਾ ਰਹਿੰਦਾ, ਪਾਣੀ ਚੁਬੱਚੇ ਵਿੱਚ ਭਰੀ ਜਾਂਦਾ। ਪਿੰਡ ਦੀਆਂ ਬਹੂਆਂ ਤੇ ਕੁੜੀਆਂ ਬੁੜ੍ਹੀਆਂ ਤੌੜੇ ਲੈ ਕੇ ਆਉਂਦੀਆਂ, ਚੁਬੱਚੇ ਦੀ ਟੂਟੀ ਛੱਡ ਕੇ ਤੌੜਾ ਭਰਦੀਆਂ। ਉਹਨਾਂ ਦਿਨਾਂ ਵਿੱਚ ਥੰਮਣ ਵਾਲੇ ਬਹੁਤ ਘੱਟ ਨਲਕੇ ਸਨ। ਪਹੁੰਚ ਵਾਲੇ ਘਰਾਂ ਵਿੱਚ ਹੀ ਨਲਕੇ ਲੱਗੇ ਹੁੰਦੇ। ਆਮ ਲੋਕ ਖੂਹ ਦਾ ਪਾਣੀ ਵਰਤਦੇ। ਜਦੋਂ ਦਿਨ ਖਾਸਾ ਚੜ੍ਹ ਜਾਂਦਾ ਤੇ ਔਰਤਾਂ ਘੜੇ ਲਿਜਾਣੋਂ ਹਟ ਜਾਂਦੀਆਂ ਤੇ ਫੇਰ ਗੇਂਦਾ ਮਸ਼ਕਾਂ ਭਰ ਭਰ ਆਪ ਕੁਝ ਲੋਕਾਂ ਦੇ ਘਰੀਂ ਜਾਂਦਾ।
ਇਹ ਉਹ ਘਰ ਹੁੰਦੇ ਜਿਨ੍ਹਾਂ ਦੀਆਂ ਔਰਤਾਂ ਖੂਹ ਉੱਤੇ ਨਹੀਂ ਜਾਂਦੀਆਂ ਸਨ। ਆਰਥਿਕ ਪੱਖੋਂ ਉਹ ਤਕੜੇ ਲੋਕ ਹੁੰਦੇ। ਕੁਝ ਲੋਕ ਉਹ ਵੀ ਸਨ ਜਿਨ੍ਹਾਂ ਦੇ ਪੰਪਾਂ ਦੇ ਪਾਣੀ ਸੁਆਦ ਨਹੀਂ ਸਨ। ਪੀਣ ਵਾਸਤੇ ਉਹ ਖੂਹ ਦਾ ਪਾਣੀ ਵਰਤਦੇ। ਇਸ ਖੂਹ ਦਾ ਪਾਣੀ ਮਿੱਠਾ ਸੀ, ਮਿਸ਼ਰੀ ਵਰਗਾ ਤੇ ਠੰਡਾ ਬਰਫ਼ ਜਿਹਾ। ਗਰਮੀ ਵਿੱਚ ਠੰਡਾ ਤੇ ਸਰਦੀ ਵਿੱਚ ਨਿੱਘਾ। ਉਸ ਰਾਤ ਮੈਂਗਲ ਨੂੰ ਚੈਨ ਨਹੀਂ ਸੀ। ਉਹ ਪੋਹ ਫਟਣ ਤੋਂ ਪਹਿਲਾਂ ਉੱਠ ਖੜ੍ਹਾ। ਗੇਂਦੇ ਦਾ ਬੋਲ ਤਾਂ ਕਿਧਰੇ ਵੀ ਨਹੀਂ ਸੁਣਨ ਲੱਗਿਆ ਸੀ। ਉਹਨੂੰ ਭੁਲੇਖਾ ਪੈਂਦਾ ਜਿਵੇਂ ਗੇਂਦਾ ਬੋਲਦਾ ਹੋਵੇ। ਉਹ ਉੱਠਿਆ ਤੇ ਘਰੋਂ ਬਾਹਰ ਹੋ ਗਿਆ। ਆਸਮਾਨ ਵਿੱਚ ਚੰਦ ਨਹੀਂ ਸੀ, ਤਾਰਿਆਂ ਦੀ ਛਾਂ ਸੀ। ਪਿੰਡ ਦੀਆਂ ਗਲੀਆਂ ਵਿੱਚ ਦੀ ਗੁਜ਼ਰਦਾ ਹੋਇਆ ਉਹ ਖੂਹ ਕੋਲ ਆ ਖੜ੍ਹਾ। ਰਾਹ ਵਿੱਚ ਉਹਨੂੰ ਕਈ ਕੁੱਤੇ ਭੌਂਕੇ ਸਨ। ਖੜ੍ਹਾ-ਖੜ੍ਹਾ ਉਹ ਆਸਮਾਨ ਵੱਲ ਝਾਕਿਆ। ਕੋਈ ਪਤਾ ਨਹੀਂ ਲੱਗ ਰਿਹਾ ਸੀ ਕਿ ਰਾਤ ਕਿੰਨੀ ਕੁ ਰਹਿੰਦੀ ਹੈ, ਕਿੰਨੀ ਕੁ ਲੰਘ ਗਈ। ਉਹਦੇ ਕੋਲ ਕਿਹੜਾ ਕੋਈ ਘੜੀ ਸੀ? ਉਹਨਾਂ ਦਿਨਾਂ ਵਿੱਚ ਪਿੰਡ ਦੇ ਪੰਜ-ਸੱਤ ਬੰਦਿਆਂ ਕੋਲ ਹੀ ਘੜੀਆਂ ਸਨ। ਗੇਂਦਾ ਹਾਲੇ ਆਇਆ ਨਹੀਂ ਸੀ। ਉਹ ਖੂਹ ਦੀ ਮਣ ਦੇ ਨਾਲ ਲੱਗ ਕੇ ਬੈਠ ਗਿਆ। ਮਣ ਉੱਚੀ ਸੀ। ਮਣ ਦੀ ਛਾਂ ਵਿੱਚ ਬੈਠਾ ਬੰਦਾ ਹੋਰ ਕਿਸੇ ਨੂੰ ਨਹੀਂ ਦਿਸਦਾ ਹੋਵੇਗਾ। ਉਹ ਗੇਂਦੇ ਨੂੰ ਉਡੀਕ ਰਿਹਾ ਸੀ। ਖਾਸਾ ਚਿਰ ਲੰਘ ਗਿਆ। ਉਹਨੂੰ ਲੱਗਿਆ ਕੀ ਐ ਗੇਂਦੇ ਨੇ ਅੱਜ ਖੂਹ ਤੇ ਨਾ ਹੀ ਚੜ੍ਹਨਾ ਹੋਵੇ। ਉਹਦਾ ਜੀਅ ਕਰਦਾ ਸੀ ਉਹ ਸਿੱਧਾ ਹੀ ਹਵੇਲੀ ਵੱਲ ਜਾਵੇ ਤੇ ਦਰਵਾਜ਼ੇ ਦੇ ਤਖ਼ਤੇ ਤੋੜ ਕੇ ਅੰਦਰ ਸਰਦਾਰੋ ਨੂੰ ਜਾ ਮਿਲੇ। ਦੂਜੇ ਬਿੰਦ ਉਹ ਸੋਚਦਾ, ਇਉਂ ਕਿਵੇਂ ਹੋ ਸਕਦਾ ਹੈ, ਤਖ਼ਤੇ ਤਾਂ ਟੁੱਟਣੇ ਨਹੀਂ। ਤੇ ਫੇਰ ਉਹਨੇ ਟੱਲੀ ਦੀ ਆਵਾਜ਼ ਸੁਣੀ। ਹਨੇਰੇ ਵਿੱਚ ਦਿਸਦਾ ਕੁਝ ਨਹੀਂ ਸੀ। ਟੱਲੀ ਦੀ ਆਵਾਜ਼ ਨੇੜੇ ਹੋ ਗਈ। ਉਹਨੇ ਸੁਣਿਆ, ਆਵਾਜ਼ ਇੱਧਰ ਨੂੰ ਹੀ ਆ ਰਹੀ ਸੀ। ਗੇਂਦਾ ਵੀ ਕੁਝ ਬੋਲਦਾ ਆਉਂਦਾ ਸੁਣਿਆ। ਮੈਂਗਲ ਖੂਹ ਦੀ ਮਣ ਤੋਂ ਪਰ੍ਹਾਂ ਪਰਛਾਵੇਂ ਵਾਂਗ ਖੇਤ ਵੱਲ ਖਿਸਕ ਗਿਆ। ਚੌਗਾਨ ਦੇ ਤਿੰਨ ਪਾਸੇ ਬੰਦੇ ਤੋਂ ਉੱਚੀ ਪੱਕੀ ਕੰਧ ਸੀ। ਉਹ ਖੇਤਾਂ ਵੱਲੋਂ ਮੁੜ ਕੇ ਆਇਆ ਤੇ ਕੰਧ ਦੇ ਕੋਲ ਹੋ ਕੇ ਬੈਠ ਗਿਆ, ਜਿਵੇਂ ਕੋਈ ਜੰਗਲ ਪਾਣੀ ਬੈਠਾ ਹੋਵੇ। ਖਾਸਾ ਚਿਰ ਇੰਜ ਹੀ ਬੈਠਾ ਰਿਹਾ। ਉਡੀਕ ਰਿਹਾ ਸੀ ਕਿ ਗੇਂਦੇ ਦੀ ਆਵਾਜ਼ ਖੂਹ ਵੱਲੋਂ ਕਦੋਂ ਆਉਂਦੀ ਹੈ। ਤੇ ਫੇਰ ਗੇਂਦੇ ਦਾ ਉੱਚਾ ਬੋਲ ਸੁਣਾਈ ਦਿੱਤਾ, "ਰਾਮ ਬਈ ਓਏ!" ਮੈਂਗਲ ਕੰਧ ਵੱਲ ਝਾਕਣ ਲੱਗਿਆ। ਮੁਕੰਦ ਸਿੰਘ ਨੇ ਇੱਟਾਂ ਦੀ ਟੀਪ ਕਰਾਈ ਹੋਈ ਸੀ। ਚੂਨੇ ਦੀ ਟੀਪ ਸੀ। ਉਹਨਾਂ ਦਿਨਾਂ ਵਿੱਚ ਸੀਮਿੰਟ ਆਮ ਨਹੀਂ ਸੀ ਮਿਲਦਾ। ਚੂਨੇ ਨੂੰ ਹੀ ਬਹੁਤ ਮਜ਼ਬੂਤ ਸਮਝਿਆ ਜਾਂਦਾ। ਇੱਟਾਂ ਦੀ ਚਿਣਾਈ ਵੀ ਚੂਨੇ ਵਿੱਚ ਸੀ। ਟੀਪ ਦਾ ਚੂਨਾ ਥਾਂ-ਥਾਂ ਤੋਂ ਉਖੜਿਆ ਹੋਇਆ ਸੀ। ਦਰਜਾਂ ਵਿੱਚ ਪੈਰ ਦਾ ਅੰਗੂਠਾ ਅੜਕ ਸਕਦਾ। ਉਹ ਬਾਂਦਰ ਵਾਂਗ ਟਪੂਸੀ ਮਾਰ ਕੇ ਕੰਧ ਉੱਤੇ ਜਾ ਬੈਠਾ। ਦੂਜੇ ਪਾਸੇ ਇੱਕ ਪਰਛਾਵਾਂ ਪਹਿਲਾਂ ਹੀ ਤਿਆਰ ਖੜ੍ਹਾ ਉਹਨੂੰ ਉਡੀਕ ਰਿਹਾ ਸੀ। ਉਹਨੇ ਕੰਧ ਉੱਤੋਂ ਥੱਲੇ ਥਬੂਕਾ ਮਾਰਿਆ।